ਇਸਤਰੀ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ ਪੁਰਸ਼ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ ਇਹ ਦਾੜਾ ਪੁਰਸ਼ ਦਾ ਸ਼ਿੰਗਾਰ ਹੈ ਸ਼ਿੰਗਾਰ ਹੈ ਉਹ ਨਹੀਂ ਸੰਗਾਰ ਹੈ ਇਸਤਰੀ ਦੇ ਚਿਹਰੇ ਤੇ ਨਹੀਂ ਹੈ ਔਰ ਬੜੇ ਧਿਆਨ ਨਾਲ ਸੁਣਨਾ ਕੁਝ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਮਦਈਨ ਨਾਲੋਂ ਨਰ ਜ਼ਿਆਦਾ ਖੂਬਸੂਰਤ ਹੈ ਚਲੋ ਦੋ ਚਾਰ ਉਦਾਹਰਣ ਦੇ ਆ ਸ਼ੇਰ ਬਬਰ ਖੁਦੀ ਗਰਦਨ ਦੇ ਭਰਵੇਂ ਵਾਲ ਉਹਦਾ ਰੋਬੇਲਾ țeਰਾ ਉਹਦੇ ਕੋਲ ਖੜੀ ਸ਼ੇਰਨੀ ਬਿਲਕੁਲ ਪਿੱਕੀ ਲੱਗਦੀ ਕੁਛ ਵੀ ਨਹੀਂ ਕੁਛ ਵੀ ਜਿੰਨਾ ਸੁੰਦਰ ਮੁਰਗਾ ਹੈ ਮੁਰਗੀ ਤੇ ਉਹਦੇ ਸਾਹਮਣੇ ਕੁਛ ਵੀ ਨਹੀਂ ਕੁਛ ਵੀ ਨਹੀਂ ਸੀਸ ਦੀ ਕਲ ਦੀ ਭਰਵੀ ਗਰਦਨ ਜਿੰਨਾ ਨਰ ਚਿੜਾ ਹੋ ਸੂਰਤ ਹੈ ਮਦਨ ਨਹੀਂ ਹੈ ਜਿਤਨਾ ਨਰ ਤੋਤਾ ਖੂਬਸੂਰਤ ਹੈ ਮਦੀਨ ਨਹੀਂ ਹੈ ਤੇ ਜਿਤਨਾ ਨਰ ਮੋਰ ਸੁੰਦਰ ਹੈ ਲੰਬੇ ਲੰਬੇ ਪੰਖ ਮੋਰਨੀ ਬਿਲਕੁਲ ਫਿੱਕੀ ਕੁਝ ਵੀ ਨਹੀਂ ਦੇਖਿਆ ਉਹਦਾ ਮੋਰਨੀ ਕੋਲ ਲੰਬੇ ਪੰਖ ਨਹੀਂ ਹੁੰਦੇ ਕਈ ਲੋਕ ਤੇ ਜੰਗਲਾਂ ਚ ਜਾਣਨ Rajasthan ਦੇ ਜੰਗਲ ਹੁਣ ਤੇ ਸ਼ਹਿਰਾਂ ਚ ਵੀ ਬੜੇ ਮੋਰ ਭਰੇ ਪੈਦਾ ਉਹਦੇ ਕੋਲ ਹੀ ਮੋਰਨੀ ਖੜੀ ਹੁੰਦੀ ਹੈ ਉਸ ਤੇ ਨਿਗਾਹਾਂ ਨਹੀਂ ਜਾਂਦੀਆਂ ਮੋਰ ਤੇ ਜਾਂਦੀਆਂ ਮੋਰਸਨ ਹੈ ਇਹ ਤੇ 2 4 ਮੈਂ ਉਦਾਹਰਣ ਦਿੱਤੇ ਨੇ ਕਾਇਨਾਤ ਦੇ ਵਿੱਚ ਕੁਦਰਤ ਨੇ ਨਰ ਨੂੰ ਤੇ ਆਪ ਹੀ ਸ਼ਿੰਗਾਰਿਆ ਹੈ ਔਰ स्त्री ਦਾ ਸ਼ਿੰਗਾਰ ਕਿਸੇ ਹੋਰ ਢੰਗ ਦਾ ਮਾਂ ਬਣਨ ਦੀ ਬਹੁਤ ਵੱਡੀ ਸੌਬਾਤ ਉਸ ਨੇ ਇਸ ਦੀ ਝੋਲੀ ਚ ਪਾ ਦਿੱਤੀ ਉਹ ਪੁਰਸ਼ ਕੋਲ ਨਹੀਂ ਕਿਉਂਕਿ ਪੁਰਸ਼ ਨੂੰ ਨੇ ਤੇ ਰੱਬ ਨੇ ਜੋ ਹੈ ਸ਼ਿੰਗਾਰੇ ਹੋਇਆ ਸ਼ਿੰਗਾਰੇ ਇਸ स्त्री ਵਿਚਾਰੀ ਨੂੰ ਸ਼ਿੰਗਾਰ ਕਰਨਾ ਪੈਂਦਾ ਹੈ ਕਰਨਾ ਪੈਂਦਾ ਮੁਸਤਕੀਮ ਆਓ ਕਿਉਂਕਿ ਇੱਕ ਬਹੁਤ ਵੱਡੀ ਸਵਗਾਤ ਪ੍ਰਮਾਤਮਾ ਨੇ ਇਸਤਰੀ ਨੂੰ ਦਿੱਤੀ ਹੈ ماں ਬਣਨ ਦੀ ਮਨੁੱਖ ਦੀ ਜਨਮ ਦराती ਹੈ ਮਨੁੱਖਤਾ ਦੀ ਜਨਮ ਦराती है तो फिर मनुख ਦੇ ਅੰਦਰ ਵੀ ਈਰਸਾ ਪੈਦਾ ਹੁੰਦੀ ਹੈ ਮੈਂ ਵੀ ਕੋਈ ਬਣਾਵਾਂ ਉਹ ਜੀਵ ਦੇ ਜਾਗ ਦੇ ਮਨੁੱਖਾਂ ਨੂੰ ਜਨਮ ਦਿੰਦੀ ਹੈ ਪੁਰਸ਼ ਚਿੱਤਰਾਂ ਨੂੰ ਜਨਮ ਦਿੰਦਾ ਹੈ ਤਸਵੀਰਾਂ ਨੂੰ ਜਨਮ ਦਿੰਦਾ ਹੈ ਚੰਗੇ ਚਿੱਤਰਕਾਰ ਪੁਰਸ਼ ਮਿਲਣਗੇ ਚੰਗੇ ਸੰਗਤਰਾਸ਼ ਪੁਰਸ਼ ਮਿਲਣਗੇ ਚੰਗੇ ਕਵੀ ਕਦੇ ਕਿਦਾਏ 10 20 ਕਵੀਆਂ ਚ ਕੋਈ ਕਦ ਕਵਿਤਰੀ ਹੋ ਜਾਏ ਤੇ ਹੋ ਜਾਏ ਨਹੀਂ ਤੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਚਿੰਨ ਤੱਕ ਪੁਰਸ਼ ਨੇ بڑے بڑے ਸੈਂਟਿਸਟ ਪੁਰਸ਼ ਨੇ ਜ਼ਿੰਦਗੀ ਦੇ ਹਰ ਸ਼ੋਭੇ ਚ ਅਗਿਆ ਇਹ ਕੁਛ ਬਣਾਈਏ ਇਹ ਕੁਛ ਬਣਾਈਏ ਮਨੋਚਿੰਤਕ ਤੇ ਕਹਿੰਦੇ ਨੇ ਇਸਤਰੀ ਨੇ ਪੁਰਸ਼ ਨੂੰ ਜਨਮ ਦਿੱਤਾ ਤੇ ਪੁਰਸ਼ ਸੋਚਦਾ ਹੁਣ ਮੈਂ ਵੀ ਤੇ ਕਿਸੇ ਚੀਜ਼ ਨੂੰ ਜਨਮ ਦੇ। ਜ਼ਿੰਦਾ ਮਨੁੱਖਤਾ ਨੂੰ ਜਨਮ ਦਿੱਤਾ ਇਸਤਰੀ ਨੇ ਮਹਾਨ ਹੈ ਮੁਰਦਾ ਚੀਜ਼ਾਂ ਨੂੰ ਜਨਮ ਦੇਂਦਾ ਹੈ ਪੁਰਸ਼ ਇਸ ਮਾਮਲੇ 'ਚ ਪਚੜਿਆ ਆਇਆ ਹੈ। ਕੁਦਰਤ ਨੇ ਮਨੁੱਖ ਨੂੰ ਸ਼ਿੰਗਾਰਿਆ ਇਸ ਦੇ 'ਚ ਪੁਰਸ਼ ਅੱਗੇ ਹੈ। ਇਸ स्त्री ਨੂੰ ਇਸਤਰੀ ਦਾ ਸ਼ਿੰਗਾਰ ਨਹੀਂ ਦਿੰਦਾ ਪਛੜੀ ਗਈ ਹੈ ਇੱਕ ਥਾਂ ਤੇ ਇਸਤਰੀ ਪਛੜੀ ਹੋਈ ਹੈ ਇੱਕ ਥਾਂ ਤੇ ਪੁਰਸ਼ ਪਛੜਿਆ ਹੈ ਪਰ ਹੁਣ ਕੀਤਾ ਕੀ ਜਾਏ ਇਹ ਦੋਵੇਂ ਇੱਕ ਦੂਜੇ ਤੋਂ ਕشش ਦੇ ਚ ਜੀਵਨ ਦੇ ਨ ਪੁਰਸ਼ ਜੋ ਹੈ ਇਸਤਰੀ ਦੀ ਕشش ਦੇ ਚ ਇਸਤਰੀ ਪੁਰਸ਼ ਦੀ ਕشش ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਉਹ ਇਸਤਰੀ ਚਾਹੇ ਮਾਂ ਹੈ ਪਹਿਣ ਹੈ ਪਤਨੀ ਹੈ ਚਹਤੀ ਹੈ ਕشش ਇਸਤਰੀ ਦੀ ਹੈ ਗੁਰਨਾਣਿੰਗ ਤੇ ਕੈਨਰ ਬਾਲ ਕਨਿਆ ਕੋ ਜੈਸੇ ਬਾਪ ਪਿਆਰ ਮੈਂ ਸਤਗੁਰ ਦੀ ਪੰਗਤੀ ਪੜੀ 당ਗ ਰਹਿ ਗਿਆ ਛੋਟੀ ਜਈ ਮਾਸੂਮ ਬੱਚੀ ਹੈ ਪਿਓ ਦੀ ਪਰਕਰਮਾ ਕਰਦੀ ਪਿਓ ਨੂੰ ਦੇਖ ਲਈ ਉਹਦੇ ਪੈਰਾਂ ਨਾਲ ਲਪਕ ਗਈ ਪਿਓ ਵੀ ਉਸ ਨਾਲ ਬੜਾ ਪਿਆਰ ਕਰਦਾ ਮਾਂ ਦੀ ਤਰਫ ਨਹੀਂ ਜਾਂਦੀ ਕਿਉਂ ਮਾਂ ਵਰਗੀ ਤੇ ਹੈ ਮਾਂ ਵਰਗਾ ਤਾਂ ਤੇ ਉਹਦੇ ਕੋਲ ਹੈ ਪਿਤਾ ਤੋਂ ਪਰਵਾਹ ਇਸਤਰੀ ਜੀਵਦੀ ਹੈ ਪੁਰਸ਼ ਦੇ ਕشش ਦੇ ਚ ਇਹ ਪੁਰਸ਼ ਚਾਹ ਪਿਤਾ ਹੈ ਚਾਹ ਭਰਾ ਹੈ ਚਾਹ ਪਤੀ ਹੈ ਚਾਹ ਪੁੱਤਰ ਹੈ ਪੁਰਸ਼ ਜੀਵਦਾ ਹੈ ਇਸਤਰੀ ਦੀ ਕشش ਦੇ ਚ ਇਸਤਰੀ ਚਾਹ ਮਾਂ ਹੈ ਚਾਹ ਭੈਣ ਹੈ ਚਾਹ ਪਤਨੀ ਹੈ ਚਾਹ ਧੀ ਹੈ ਵਿਪਰੀਤ ਦੀ ਕشش ਕਿ ਜਦ ਵਿਪਰੀਤ ਦੀ ਕشش ਹੈ ਤਾਂ ਕਈ ਵਾਰ ਇਸਤਰੀ ਚ ਖਿਆਲ ਆ ਜਾਂਦਾ ਹੈ ਪੁਰਸ਼ ਜੈਸੇ ਬਣ ਜਾਈਏ पुरुष का स्वभाविक परमात्मा ने कद उच्चा बनाया स्त्री उचा बनाया तो इसत्री भी ख्याल आया उच्चा कुदरत ने नहीं हाँ, बनाया हाँ, चलो उची सैंडल पा लेने वेख एक वर वर्गी भावे गिर के पैर अपने तोड़ा बैठे। कद जो छोटा स्त्री जैसे पुरुष जैसे कपड़े पाने पुर जैसी चाल करनी है न करनी एक चंबेली गुलाब बनने की कोशिश करे गुलाब तो नहीं बन सकेगी पर चबेली बनना भी औखा हो जाएगा एक गुलाब अगर कमल होना चाहे कमल तो नहीं हो सकेगा लेकिन सही ढंग का गुलाब भी नहीं बन सकेगा अगर एक स्त्री स्त्री होते हो या पुरुष होना चाहे ਪੁਰਸ਼ ਤੇ ਨਹੀਂ ਹੋ ਸਕੇਗੀ ਟੰਗ ਦੀ ਇਸਤਰੀ ਵੀ ਨਹੀਂ ਬਣ ਸਕੇ ਪਰ ਇੱਕ ਪੁਰਸ਼ ਅਗਰ ਇਸਤਰੀ ਹੋਣਾ ਚਾਹੇ ਉਹਦਾ ਸ਼ਿੰਗਾਰ ਦੇ ਪਹਿਨਾ ਪਰਮਾਤਮਾ ਨੇ ਦਾੜਾ ਔਰ ਦਾੜੇ ਵੀ ਆਪਣੀ ਸੀਮਾ ਹੁੰਦੀ ਹੈ ਮੈਂ 40 ਸਾਲ ਤੋਂ ਦੇਖਦਾ ਇੱਥੇ ਹੀ ਰੁਕਿਆ ਪਿਆ ਇੱਕ ਅੱਧਾ ਇੰਚ ਵੀ ਅੱਗੇ ਨਹੀਂ ਵੱਧਦਾ ਇੱਥੇ ਹੀ ਤੇ ਜਿਹੜੇ ਰੋਜ਼ ਜੰਗ ਕਰਦੇ ਨੇ ਕੈਂਚੀ ਛੁਰੇ ਲੈ ਕੇ ਉਹਨਾਂ ਦੇ ਤੇ ਮਰਦੇ ਦਮ ਤੱਕ ਵੱਧਦੇ ਨੇ ਾਰੇ ਵੱਧਦੇ ਵਾਲ ਕਹਿ ਦਿੰਦੇ ਨੇ ਕਿਤਨੇ ਤੂੰ ਛੁਰੇ ਲਿਆ ਕਿਤਨੀਆਂ ਤੂੰ ਕੈਂਚੀਆਂ ਲਿਆ ਤੇਰੀਆਂ ਸਾਰੀਆਂ ਖੁੰਡੀਆਂ ਕਰ ਦੇਾਂਗੇ ਮੈਂ ਰਹਾ ਮਰਦੇ ਦਮ ਤੱਕ ਰਾਂ ਕੋਲੇ ਸੋਨਿਆ ਹੁਣ ਮੈਂ ਅਰਜ਼ ਕਰਾਂ ਕਿਉਂਕਿ ਵਿਪਰੀਤ ਦੀ ਕਸ਼ਿਸ਼ ਹੈ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰਦੀ ਏ ਪੁਰਸ਼ ਇਸਤਰੀ ਵਰਗਾ ਇਸ स्त्री ਨੂੰ ਸੁਹੱਪਣ ਪੁਰਸ਼ ਦੇ ਵਿੱਚ ਦਿਖਾਈ ਦੇਂਦਾ ਹੈ ਪੁਰਸ਼ ਨੂੰ ਸੁਹੱਪਣ ਇਸਤਰੀ ਦਿਖਾਈ ਦੇਂਦਾ। ਤਾਂ ਫਿਰ ਕੀ ਕਰੇ ਉਹ ਪੁਰਸ਼ ਪਰ ਇਸਤਰੀ ਵਰਗਾ ਬਣੇ। ਫਿਰ ਚਲਾ ਜਾਂਦਾ ਹੈ ਨਾਈ ਦੀ ਦੁਕਾਨ ਤੇ ਕਹਿੰਦਾ ਉਸਰੇ ਤੇ ਕੈਂਚੀਆਂ ਨਾਲ ਮੇਰਾ ਮੁਖੜਾ ਇੰਜ ਬਣਾ ਦੇ ਜਿਵੇਂ ਪਰਮਾਤਮਾ ਨੇ ਇਸਤਰੀ ਦਾ ਬਣਾਇਆ। ਨਾਰੀ ਦਾ ਬਣਾਇਆ। ਬਣਾਇਆ ਪ੍ਰਭੂ ਨੇ ਵਖ ਵਖੇ। ਇਸ 3 ਵਰਗਾ ਬਣਾ ਦੇ ਅੱਜ ਤੱਕ ਕੋਈ ਮੋਰ ਨਾਈ ਦੀ ਦੁਕਾਨ ਤੇ ਨਹੀਂ ਗਿਆ ਮੇਰੇ ਪੰਖ ਕੱਟ ਦੇ ਤੇ ਮੈਨੂੰ ਮੋਰ ਨਹੀਂ ਵਰਗਾ ਬਣਾ ਦੇ ਕੋਈ ਸ਼ੇਰ ਵੀ ਨਹੀਂ ਗਿਆ ਮੇਰੇ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰ ਨਹੀਂ ਜੈਸਾ ਬਣਾ ਦੇ ਕੋਈ ਮੁਰਗਾ ਵੀ ਨਹੀਂ ਗਿਆ ਮੇਰੀ ਕਲਗੀ ਕੱਟ ਦੇ ਮੇਰੀ ਗਰਦਨ ਦੇ ਪੰਖ ਕੱਟ ਦੇ ਤੇ ਮੈਨੂੰ ਮੁਰਗੀ ਜੈਸਾ ਬਣਾ ਦੇ ਇਹ ਮੂਰਖ ਤਾਂ ਸਿਰਫ ਮਨੋਖੀ ਕਰਦਾ ਹੈ ਪਸ਼ੂ ਨਹੀਂ ਕਰਦਾ पशु नहीं कर रहे मनुख करता है मनुखन यह शिंगार दिता है मैं अर्ज करा जिस दिन वाकई वेखण वाली अख होगी दाड़े तो बिना चेहरा पुरुष का नहीं चंगा लगेगा नहीं चंगा लगे हम मैं हैरान हा वाला चेहरा स्त्री का भी नहीं चंगा लगेगा ਕੀ ਆਪ ਪਸੰਦ ਕਰੋਗੇ ਔਰਤ ਨੂੰ ਦਾੜੀ ਆਵੇ ਮੁੱਛਾਂ ਆਵਣ ਫਿਮੇਲਸ ਕਨ ਜੇ ਨੂੰ ਨਹੀਂ ਆਉਂਦੀਆਂ ਪੁਰਸ਼ ਨੂੰ ਜੇ ਨਹੀਂ ਆਉਂਦੀਆਂ ਦਾੜੀ ਤੇ ਮੁੱਛ ਉਹਨੂੰ ਖੋਦਾ ਕਹਿੰਦੇ ਨੇ ਇਹ ਤੇ ਖੋਦਾ ਔਰ ਮੈਂ ਹੈਰਾਨ ਹੋਇਆ ਗ੍ਰਾਗੀ ਸਿੰਘ ਸੀ ਬੜਾ ਸੁੰਦਰ ਕੀਰਤਨ ਕਰਦਾ ਸੀ ਪਰ ਖੋਦਾ ਦਾੜਾ ਨਹੀਂ ਸੀ ਕਾਨਪੁਰ ਦਾ ਸੀ ਵਾਸੀ ਮੁੱਛਾਂ ਨਹੀਂ ਸਨ ਮੇਰਾ 60 ਸਾਲ ਦਾ ਹੋ ਚਲੇ ਆ ਸੀ ਹਰ ਸ਼ਹਿਰ ਦੇ ਵਿੱਚ ਵੈਦ ਹਕੀਮ ਨੂੰ ਕਹਿੰਦਾ ਸੀ ਕੋਈ ਦਵਾਈ ਹੈ ਇਹ ਦਾੜਾ ਆ ਜਾਏ ਮੁਛਾ ਆ ਜਾ ਕਿਰਤਨ ਕਰਦੇ ਆ ਗੁਰੂ ਦੇ ਦਰ ਤੇ ਚੰਗਾ ਨਹੀਂ ਲੱਗਦਾ ਇਹ ਸ਼ਿੰਗਾਰ ਮੇਰੇ ਕੋਲ ਨਹੀਂ ਜਗਾ ਜਗਾ ਦਵਾਈ ਪੁੱਛਦਾ ਸੀ ਇੱਕ ਦਿਨ ਕਿਦਰੇ ਮੇਰੇ ਕੋਲ ਪੁੱਛ ਲੈਟਾ ਮਸਕੀਨ ਜੀ ਸੁਣਿਆ ਕੋਈ ਬਾਬਾ ਬਲਵੰਦ ਸਿੰਘ ਨਾਲ ਪ੍ਰਸਿੱਧ ਹੈ ਉਹ ਤੇ ਨਿਰਮਲੇ ਲੋਟ ਦਵਾਈਆਂ ਦੇ ਬੜੇ ਗਿਆਨੀ ਹੁੰਦੇ ਨੇ ਤੁਸੀਂ ਸ਼ਾਇਦ ਉਨ੍ਹਾਂ ਕੋਲ ਕੋਈ ਨੁਕਸਾ ਸਿੱਖਿਆ ਹੋਵੇ ਕੋਈ ਅਸੀ ਦਵਾਈ ਦਾੜਾ ਆ ਜਾਏ ਮੈਂ ਕਿਹਾ ਹੱਦ ਹੋ ਗਈ ਜਿਨ੍ਹਾਂ ਨੂੰ ਦਾੜਾ ਨਹੀਂ ਆਉਂਦਾ ਉਹ ਦਵਾਈ ਲੱਭਦੇ ਨੇ ਜਿਨ੍ਹਾਂ ਨੂੰ ਆ ਜਾਂਦਾ ਉਹ ਨਹੀਂ ਲੱਭਦੇ ਐ ਨਹੀਂ ਸਮਝਦਾ ਐ ਨਹੀਂ ਸਮਝਾਂ ਕੋ ਦਾ ਮਨੁੱਖ ਨਹੀਂ ਚੰਗਾ ਲੱਗਦਾ ਪ੍ਰਮਾਤਮਾ ਨਾਲ ਦਿੱਤਾ ਹੈ ਸ਼ਿੰਗਾਰ ਹੈ حضرت ঈਸਾ ਮੁਹੰਮਦ ਸਾ ਤਵਾਮ ਰਿਸ਼ੀ ਮਨਿ ਅਵਤਾਰੀ ਪੁਰਸ਼ ਐ ਸ਼ਿੰਗਾਰ ਹੈ ਉਹਨਾਂ ਕੋ ਇਸਤਰੀ ਦਾ ਇੱਕ ਸ਼ਿੰਗਾਰ ਹੈ ਔਰ ਪੁਰਸ਼ ਨਾਲੇ ਇਸ ਮਾਮਲੇ 'ਚ ਬਹੁਤ ਅੱਗੇ ਜੀਵ ਦੇ ਜਾਗਦੇ ਮਨੁੱਖ ਨੂੰ ਜਨਮ ਲੈਣਾ ਇਹ ਮਨੁੱਖਤਾ ਦੇ ਜਨਮ ਦਾਤੀ ਹੈ ਮਾਂ ਹੈ ਬਹੁਤ ਵੱਡੀ ਸੌਗਾਤ ਇਸ ਵਾਸਤੇ ਐਲਾਨੀਆਂ ਗੁਰਨਾਣਿਕ ਨੇ ਕਹਿ ਦਿੱਤਾ ਸੋਖ ਮੰਦਾ ਆਖੀਏ ਜਿਤ ਜੰਮੇ ਰਾਜਾ ਆਪਣੀ ਮਹਾਨਤਾ ਦਾ ਬੋਧ ਨਾ ਹੋਣ ਕਾਰਨ ਕਰਕੇ ਇਸ ਯੁੱਗ ਦੇ ਵਿੱਚ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪਈ ਹੈ ਪੁਰਸ਼ ਵਰਗੇ ਕੱਪੜੇ ਪਹਿਨਣ ਲੱਗ ਪਈ ਪੁਰਸ਼ ਜੈਸੀ ਚਾਲ ਚੱਲਣ ਲੱਗ ਪਈ ਪੁਰਸ਼ ਜੈਸਾ ਕੱਢ ਬਣਾਣਾ ਹੈ ਤਾਂ ਆਪ ਸੁਣ ਕੇ ਹੈਰਾਨ ਹੋਵੋਗੇ 20% ਇਸਤਰੀਆਂ ਅਮਰੀਕਾ ਦੇ ਵਿੱਚ ਸ਼ੇਵ ਕਰਾਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ ਨਕਲ ਜੋ ਪੁਰਸ਼ ਦੀ ਕਰਨੀ ਹੈ ਇੱਥੇ ਵੀ ਮੈਂ ਦੇਖਿਆ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਹੈ ਜਿਹੜੀਆਂ ਬੀਬੀਆਂ ਪੁਰਸ਼ਾਂ ਦੀ ਤਰ੍ਹਾਂ ਕੱਪੜੇ ਪੈਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ ਦਾੜ੍ਹਾ ਆ ਜਾਂਦਾ ਹੈ ਕੱਪੜੇ ਜੋ ਮਰਦਾਂ ਆ ਲੇਟੈਂ ਪੁਰਸ਼ਾਂ ਵਾਲੇ ਪੈਣ ਸਜਾਇਆ ਜੋ ਆਪਣੇ ਮਰਦ ਦੀ ਤਰ੍ਹਾਂ ਮਰਦ ਜੈਸਾ ਹੋਣਾ ਹੈ ਪ੍ਰਭੂ ਨੇ ਤੈਨੂੰ ਇਸਤਰੀ ਜੈਸਾ ਬਣਾਇਆ ਕਿ ਜਦ ਤਨ ਦਾ ਚੋਲਾ ਤੇਰਾ ਅਲੱਗ ਹੈ ਤਾਂ ਸਰੀਰ ਦੇ ਵਸਤਰ ਵੀ ਅਲੱਗ ਹੁੰਦੇ ਨੇ ਪੁਰਸ਼ ਜੈਸੇ ਨਹੀਂ ਹੁੰਦੇ ਜਦ ਤੇਰਾ ਤਨ ਅਲੱਗ ਬਣਾਇਆ तो तेरे तन ਦੇ ਕਪੜੇ ਵੀ ਅਲੱਗ ਹੋਣੇ ਚਾਹੀਦੇ ਨੇ ਪੁਰਸ਼ ਦਾ ਤਨ ਅਲੱਗ ਬਣਾਇਆ ਹੈ ਉਹਦੇ ਕਪੜੇ ਅਲੱਗ ਹੋਣੇ ਚਾਹੀਦੇ ਦੋਹਾਂ ਦੇ ਬਸਤਰ ਇੱਕ ਨਹੀਂ ਹੋ ਸਕਦੇ ਕਿਉਂਕਿ ਦੋਹਾਂ ਦੇ ਤਨ ਇੱਕ ਨਹੀਂ ਨੇ ਬਦਕਿਸਮਤੀ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪੈਂਦੀ ਹੈ ਪੁਰਸ਼ ਜੈਸਾ ਹੋਣਾ ਹੈ ਤਾਂ ਕਈ ਵਾਰ ਪ੍ਰਕਿਰਤੀ ਸਹਾਇਕ ਹੋ ਜਾਂਦੀ ਹੈ ਠੀਕ ਹੈ ਤੈਨੂੰ ਪੁਰਸ਼ ਜੈਸਾ ਬਣਾਉਂਦੇ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਅਗਰ ਇੱਕ ਇਸਤਰੀ ساری ਜ਼ਿੰਦਗੀ ਪੁਰਸ਼ ਦੀ ਕਛਸ਼ ਦੇ ਚ ਜੀਵੇ ਹੈ ਮਰ ਕੇ ਨੂੰ ਅਗਲਾ ਜਨਮ ਪੁਰਸ਼ ਦਾ ਮਿਲ ਜਾਏਗਾ। ਅਗਰ ਇੱਕ ਪੁਰਸ਼ ਆਖਰੀ DNA ਤੱਕ ਇਸਤਰੀ ਦੀ ਕਸ਼ਿਸ਼ ਦੇ ਵਿੱਚ ਜੀਵੇ ਹੈ ਮਰਨ ਤੋਂ ਬਾਅਦ ਅਗਲਾ ਜਨਮ ਇਸ ਨੂੰ ਇਸਤਰੀ ਦਾ ਲਾਜ਼ਮੀ ਮਿਲੇਗਾ। ਪੁਰਸ਼ ਹਰ ਜਨਮ ਵਿੱਚ ਪੁਰਸ਼ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਇਸਤਰੀ ਹਰ ਜਨਮ ਵਿੱਚ ਇਸਤਰੀ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਥੋੜੀ ਜਿਹੀ ਮਾਤਰਾ ਦਾ ਬੇਧਹਿ ਦੁਹਾਂ ਦੇ ਸਰੀਰ ਇੱਕ ਇਸਤਰੀ ਇੱਕ ਪੁਰਸ਼ ਪਰ ਕਸ਼ਿਸ਼ ਵਿਪਰੀਤ ਦੇ ਈਸ਼ਵਰੀ ਪ੍ਰੀਤ ਦੀ ਕਸ਼ਿਸ਼ ਦੇ ਚਾ ਬੜੀ ਪਰਵਲ ਵਾਸ਼ਨਾ ਪ੍ਰਦਾਨ ਹੈ ਜਿਹਨੂੰ ਕਹਿੰਦੇ ਨੇ ਕਾਮ ਵਾਸ਼ਨਾ ਗੁਸਤਾਖੀ ਵਾ ਬੁਰਗੰਸਾਉ ਦੀ ਬਾਣੀ ਦਾ ਫੈਸਲਾ ਛਲੇ ਕਨਿਤ ਕਾਮ ਅਨੇ ਮਨੁਕ ਛਲੇ ਆ ਜਾਂਦਾ ਕਨਗ ਕਾਮ ਅਨੇ ਉਹ ਜੋ ਕਾਮਨਾ ਚਲਦੀ ਹੈ ਤਨ ਦੀ ਕਾਮਨਾ ਪ੍ਰਭਤਾ ਦੀ ਕਾਮਨਾ ਮਾਣ ਵੜਿਆਈ ਪ੍ਰਤਿਸ਼ਠਾ ਦੀ ਕਾਮਨਾ ਪਦਾਰਥਾਂ ਦੀ ਕਾਮਨਾ ਖਾਣ ਪੀਣ ਦੀ ਕਾਮਨਾ ਫਿਰ ਵਕਤੀ ਤੌਰ ਤੇ ਆ ਕੇ ਰੁਕਦੀ ਹੈ ਇਸਤਰੀ ਦੀ ਕਾਮਨਾ ਕਾਮਨੇ ਦੀ ਕਾਮਨਾ ਤੇ ਇਸਤਰੀ ਦਾ ਨਾ ਕਾਮਨਾ ਪੈ ਜੋ ਹੈ ਕਾਮਨੇ ਹੀ ਪੈ ਗਿਆ ਕਾਮਨਾ ਦੀ ਮਣ ਔਰ ਪੁਰਸ਼ ਦਾ ਨਾ ਪੈ ਗਿਆ ਕਾਮਰਾਜ ਕਿਤਨੀ ਵੀ ਸਰਕਲ ਵਿੱਚ ਘੁੰਮਦੀ ਰਵੇ ਇਸਤਰੀ ਦੀ ਵਾਸ਼ਨਾ ਪੁਰਸ਼ ਤੇ ਰੁਕਦੀ ਏ ਕਿਤਨੀ ਵੀ ਘੁੰਮਦੀ ਰਵੇ ਵਾਸ਼ਨਾ ਪੁਰਸ਼ ਦੀ ਸਰਕਲ ਦੇ ਵਿੱਚ ਇਸਤਰੀ ਤੇ ਰੁਕਦੀ ਏ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੋਜੋ ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਨੇ ਕਲ ਯੁਗ ਐਸਾ ਹੈ ਬਸ ਕਾਮਨਾ ਪ੍ਰਧਾਨ ਹੋ ਕੇ ਜੀ ਰਹੇ ਨੇ ਵਾਸ਼ਨਾ ਪ੍ਰਧਾਨ ਹੋ ਕੇ ਜੀ ਰਹੇ ਨੇ ਭਾਵਨਾ ਪ੍ਰਧਾਨ ਨਹੀਂ ਅਹੰਕਾਰ ਵਾਸ਼ਨਾ ਲੋਭ ਵਾਸਨਾ ਕਾਮ ਵਾਸਨਾ ਅਗਰ ਮੰਦਰ ਮਸਜਿਦ ਗੁਰਦੁਆਰੇ ਵਿੱਚ ਲੈ ਆਈਏ ਇਹ ਮਨੁੱਖ ਬਾਜ਼ਾਰ ਵਿੱਚ ਆਇਆ ਫੈਕਟਰੀ ਦੇ ਵਿੱਚ ਆਇਆ ਆਫਿਸ ਦੇ ਵਿੱਚ ਆਇਆ ਮਾਰਕੀਟ ਦੇ ਵਿੱਚ ਆਇਆ ਕਿਸੇ ਧਾਰਮਿਕ ਮੰਦਰ ਦੇ ਵਿੱਚ ਨਹੀਂ ਆਇਆ ਕਿਸੇ ਗੁਰਦੁਆਰੇ ਨਹੀਂ ਆਇਆ ਅਗਰ ਭਾਵਨਾ ਕਰਕੇ ਆਇਆ ਹੈ ਭਰੋਸੇ ਕਰਕੇ ਆਇਆ ਹੈ ਪ੍ਰਭੂ ਤੇ ਭਾਵਨਾ ਹੋ ਸਕਦਾ ਹੈ ਅਗਰ ਭਾਵਨਾ ਨਾਲ ਬੈਠਾਏ ਤਾਂ ਇਹਦੀ ਦੁਕਾਨ ਵੀ ਮੰਦਰ ਬਣ ਜਾਏ ਇਹ ਵੀ ਮਰਜ਼ ਕਰਦੇ ਆਂ वासना करके बैठा है तो गुरुद्वारा भी दुकान बन जाएगा मार्केट बन जाएगा बाजार बन जाएगा बाजार की हलचल मार्केट की बेईमानी और धंधे की बेईमानी सारी धर्म रिच आ जाएगी क्योंकि वासना मलीन हो जाएगा धर्म ये भी मैं अर्ज कर अगर धार्मिक कर्म में भावना वस ना होके ਕਾਮਨਾ ਵਸ ਹੋ ਕੇ ਕਰ ਰਿਹਾ ਤੋ ਕੀਰਤਨ ਵੀ ਧੰਦਾ ਕਥਾ ਵੀ ਧੰਦਾ ਮਥਾ ਟੇਕਣਾ ਵੀ ਧੰਦਾ ਅਖੰਡ ਪਾਠ ਰਖਾਣਾ ਵੀ ਧੰਦਾ ਪੂਜਾ ਪਾਠ ਰਖਾਣਾ ਵੀ ਧੰਦਾ ਪਰ ਮੈਂ ਭਾਵਨਾ ਕਰਕੇ ਕਰ ਰਿਹਾ ਔਰ ਭਾਵਨਾ ਨਾਲ ਮੈਂ ਬਾਜ਼ਾਰ ਵਿੱਚ ਬੈਠਾ ਤੋ ਯਕੀਨ ਹੈ ਜਾਣੋ ਦੁਕਾਨ ਵੀ ਹਰੀ ਮੰਦਰ ਬਣ ਜਾਏਗਾ ਖੱਡੀ ਤੇ ਕਪੜਾ ਬੁੰਦਿਆਂ ਬੁੰਦਿਆਂ ਖबीर ਪ੍ਰਭੂ ਨਾਲ ਜੁੜ ਜਾਂਦਾ ਹੈ ਕਿਲੇ ਰੋਕਦੇ ਨੇ ਹੁਣ ਤੇ ਕਪੜਾ ਨਾ ਬਣੋ ਤੁਹਾਨੂੰ ਲੋਕੀ ਬ੍ਰह्मज्ञानी ਕਹਿੰਦੇ ਨੇ ਕਦੇ ਜਦ ਮੈਂ ਕਪੜਾ ਬੁਣਦਾ ਸੀ ਉਦੋਂ ਤੁਸੀਂ ਮੈਨੂੰ ਕਦੀ ਨਹੀਂ ਰੋਕਿਆ ਕਿਉਂਕਿ ਕਪੜੇ ਬੁਣਨਾ ਸਿਰਫ ਮੇਰੀ ਰੋਜ਼ੀ ਸੀ ਮੇਰਾ ਧੰਦਾ ਸੀ ਤੇ ਹੁਣ ਤੇ ਮੇਰਾ ਧੰਦਾ ਹੀ ਧਰਮ ਬਣ ਗਿਆ ਮੈਂ ਤੇ ਭਾਵਨਾ ਕਰਕੇ ਬੈਠੀ ਹੁਣ ਤੁਸੀਂ ਕਹਿੰਦੇ ਨਾ ਕਰੋ ਹੁਣ ਤੇ ਮੇਰਾ ਧੰਦਾ ਵੀ ਧਰਮ ਬਣ ਗਿਆ भावना अधीन कर्म धंधे ਨੂੰ ਧਰਮ ਬਣਾ ਦਿੰਦੇ ਨੇ ਵਾਸ਼ਨਾ ਅਧੀਨ ਕਰਮ ਧਰਮ ਨੂੰ ਵੀ ਧੰਦਾ ਬਣਾ ਦਿੰਦੇ ਨੇ ਮਹਾਰਾਜ ਕਹਿੰਦੇ ਨੇ ਇਤਨੇ ਹੀ ਕਾਮਨਾ ਪ੍ਰਧਾਨ ਧੰਦਾ ਹੀ ਧੰਦਾ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ ਧੰਦਾ ਚੱਲ ਰਿਹਾ ਹੈ ਪਰਵਾਹ ਹੀ ਚੱਲ ਰਿਹਾ ਹੈ ਧਨ ਸੰਪਦਾ ਚੱਲ ਰਹੀ ਹੈ ਪ੍ਰਭਤਾ ਚੱਲ ਰਹੀ ਹੈ ਮਨੁੱਖ ਦੇ ਨਾਲ ਪ੍ਰਭੂ ਨਹੀਂ ਚੱਲ ਰਿਹਾ ਇਹ ਸਾਰਾ ਬੁਲਾਸਾ ਨੰਗੁਰਵੰਦ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਜਿਸ ਤਰ੍ਹਾਂ ਹੈ ਤੁਚ ਬੁੱਧੀ ਅਨਸਾਰ ਥੋੜਾ ਜਿਹਾ ਮੈਂ ਤੁਹਾਡੇ ਸਾਹਮਣੇ ਰੱਖਿਆ ਭਾਵਨਾ ਕਰਕੇ ਗੁਰਦੁਆਰੇ ਆਉਣਾ ਹੈ ਵਾਸ਼ਨਾ ਕਰਕੇ ਕਾਮਨਾ ਕਰਕੇ ਬਾਜ਼ਾਰ ਵਿੱਚ ਜਾਣਾ ਹੈ ਫੈਕਟਰੀ ਜਾਣਾ ਹੈ ਆਫਿਸ ਦੇ ਜਾਣਾ ਹੈ ਪਰ ਜੇ ਇੱਥੇ ਵੀ ਕਾਮਨਾ ਕਰਕੇ ਆ ਗਏ ਫਿਰ ਗੁਰਦੁਆਰੇ ਨਹੀਂ ਆਏ ਫਿਰ ਅਸੀਂ ਤੇ ਬਕਾਇਦਾ ਅਰਦਾਸ ਕਰਦੇ ਆਂ ਪ੍ਰਾਣੇ ਦੀ ਇਹ ਮਨੋ ਕਾਮਨਾ ਫੁਲਾਣੇ ਦੀ ਇਹ ਮਨੋ ਕਾਮਨਾ ਫਿਰ ਹੁਣ ਸੁਣ ਲਓ કાહું બલકે ઈચ્છા નહીં બાચે કેવલ ભગત કીર્તન સંગરાજ ઇતھے થી સારિયા કામનામા નો પરે સટકેયા કિતھے સટકે આઈએ કબીર સાધુ કો મિલને જાઈએ સાથ ન લીજે કોઈ જિતھے જોડે લાકે આયા ના કામનામા ઉથે લાકે થે ਫਿਰ ਪ੍ਰਭੂ ਤੇਰੀ ਝੋਲੀ ਆਤਮਿਕ ਰਸ ਨਾਲ ਭਰ ਦੇਗਾ ਆਨੰਦ ਨਾਲ ਭਰ ਦੇਗਾ ਗੁਰੂ ਤੇਰੀ ਝੋਲੀ ਦੇਚ ਰੱਬੀ ਗੁਣ ਪਾ ਦੇਗਾ ਇਸ ਤਰ੍ਹਾਂ ਦੇ ਜੀਵਨ ਦਾ ਢੰਗ ਸਾਨੂੰ ਆ ਜਾਏ ਤੋਂ ਮਹਿਰਸ ਕਰਾਂ ਪਰਵਾਰ ਵਿੱਚ ਬੈਠੇ ਵੀ ਅਸੀਂ ਨਿਰੰਕਾਰ ਵਿੱਚ ਬੈਠੇ ਹੋਵਾਂਗੇ ਦ੍ਰਿਸ਼ਟੀ ਬਦਲ ਜਾਏਗੀ ਮਾਤ ਪਿਤਾ ਸੋਤ ਬੰਦ ਬਵਾਈ ਨਾਨਕ ਹੋਆ ਪਾਰ ਬ੍ਰਹਮ ਸਹਾਈ ਏ ਪਾਰ ਬ੍ਰਹਮ ਤੂੰ ਮੇਰਾ ਮਦਦਗਾਰ ਬਣਿਆ ਕਿਦਰੇ ਪੁੱਤਰ ਬਣ ਗਏ ਕਿਦਰੇ ਪਿਤਾ ਬਣ ਗਏ ਕਿਦਰੇ ਦਾਦਾ ਬਣ ਕੇ ਕਿਦਰੇ ਭਰਾ ਬਣ ਕੇ ਕਿਦਰੇ ਭੈਣ ਬਣ ਕੇ ਤੂੰ ਮੇਰਾ ਸਹੀ ਹੋ ਗਈ ਬਣਿਆ ਕਿਦਰੇ ਪਤੀ ਬਣ ਕੇ ਕਿਦਰੇ ਪਤਨੀ ਬਣ ਕੇ ਪਰਿਵਾਰ ਮਿਰੰਕਾਰ ਦਾ ਰੂਪ ਹੋ ਜਾਏਗਾ ਦ੍ਰਿਸ਼ਟੀ ਬਦਲ ਗਈ ਇੱਕ ਢੰਗ ਹੈ ਕਿ ਪਰਿਵਾਰ ਵੀ ਹਰੀ ਮੰਦਰ ਬਣ ਜਾਂਦਾ ਹੈ ਨਿਰੰਕਾਰ ਦਾ ਰੂਪ ਹੈ ਇੱਕ ਢੰਗ ਹੈ ਕਿ ਗੁਰਦੁਆਰਾ ਵੀ ਸੰਸਾਰ ਬਣ ਜਾਂਦਾ ਹੈ ਮੰਦਰ ਵੀ ਸੰਸਾਰ ਬਣ ਜਾਂਦਾ ਹੈ ਜਿੰਨੀ ਮੈਨੂੰ ਛੋੜੀ ਬਹੁਤ ਸਮਝ ਸੀ ਤੇ ਜਿੰਨਾ ਮੈਂ ਖੋਲ ਸਕਦਾ ਸੀ ਜਿਹੜੇ ਜਿਹੜੇ ਲਬਜ਼ ਸਤਿਗੁਰ ਨੇ ਮੈਨੂੰ ਦਿੱਤੇ ਮੈਂ ਤੁਹਾਡੇ ਸਾਹਮਣੇ ਰੱਖੇ ਨਹੀਂ ਧੰਨ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਤੁਹਾਡੀ ਭਾਵਨਾ ਉਜਾਗਰ ਕਰੇ ਕੀਰਤਨ ਦੇ ਰਾਹੀਂ ਕਥਾ ਦੇ ਰਾਹੀਂ ਇਸ ਪਾਠ ਦੇ ਰਾਹੀਂ ਕਿਉਂਕਿ ਭਾਵਨਾ ਉਜਾਗਰ ਹੋ ਜਾਂਦੀ ਏ ਤੇ ਜੀਵਨ ਵਿੱਚ ਭਗਵਾਨ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਇਸ ਤਰ੍ਹਾਂ ਦੀ ਅਵਸਥਾ ਸਾਡੀ ਬਣੇ ਸਾਰਿਆਂ ਦਾ ਬਾਰ-ਬਾਰ ਧੰਨਵਾਦ ਕੋਲ